ਹੈਲੋ, ਜਿਵੇਂ ਤੁਹਾਨੂੰ ਪਤਾ ਹੈ ਕਿ ਮੈਂ ਸੋਸ਼ਲ ਮੀਡੀਆ ਤੇ Live ਹੋਈ ਸੀਗੀ, ਠੀਕ ਹੈ, ਤੇ ਉਹ ਮੈਂ ਆਪਣੀ ਗੱਲ ਕਲੀਅਰ ਕਰਨ ਵਾਸਤੇ Live ਹੋਈ ਸੀਗੀ। ਮੈਂ ਕਿਸੇ ਨੂੰ ਕੁਛ ਵੀ ਗਲਤ ਨਹੀਂ ਗਾ ਬੋਲਿਆ ਉਹਦੇ ਵਿੱਚ। ਮੈਂ ਸਿਰਫ ਗੱਲ ਕਲੀਅਰ ਕੀਤੀ ਕਿ ਮੈਂ ਸੋਸ਼ਲ ਮੀਡੀਆ ਤੇ ਕਿਉਂ ਆਈ, ਮੈਂ ਸਟੋਰੀਆਂ ਕਿਉਂ ਪਾਉਂਦੀ ਜਾਂ ਦੁਬਾਰਾ ਪਾਉਣੀਆਂ ਕਿਉਂ ਸਟਾਰਟ ਕੀਤੀਆਂ, ਠੀਕ ਹੈ। ਤੇ ਉਹਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਜੀ ਨੇ ਮੈਨੂੰ ਸਟੋਰੀ ਲਗਾਈ ਹੈ ਮੇਰੇ ਤੇ ਕਿ ਮੈਂ ਉਹਨਾਂ ਨੂੰ ਕਿਹਾ ਹੈਗਾ ਕਿ ਜ- ਜਿਹੜਾ ਬੰਦਾ ਕਿਸੇ ਮੈਨੂੰ ਸੋਸ਼ਲ ਮੀਡੀਆ ਤੋਂ ਆਉਣ ਤੋਂ ਰੋਕਦਾ, ਮੈਂ ਸੋਸ਼ਲ ਮੀਡੀਆ ਤੇ ਕਿਉਂ ਹੀ ਮੇਰੀ ਫੈਮਿਲੀ ਕਰਕੇ ਆਈ ਹਾਂ, ਉਹ ਫਿਰ ਖਰਚਾ ਚੱਕਣ, ਮੈਂ ਪ੍ਰਮੋਸ਼ਨਾਂ ਨਹੀਂ ਕਰਦੀ। ਤੇ ਉਹਨਾਂ ਨੇ ਕਿਹਾ, ਪਹਿਲਾਂ ਕਿਹਾ ਕਿ ਅਸੀਂ ਖਰਚਾ ਚੱਕ ਲਾਂਗੇ, ਮੁੜ ਕੇ ਉਹ ਮੈਸੇਜ ਡਿਲੀਟ ਕਰਤਾ, ਠੀਕ ਹੈ। ਤੇ ਹੁਣ ਉਹ ਕਹਿੰਦੇ ਪਏ ਕਿ ਸਟੋਰੀ ਦੇ ਵਿੱਚ ਲਾ ਕੇ ਸ਼ਰੇਆਮ ਲੋਕਾਂ ਨੂੰ ਸ਼ੋਅ ਕਰਵਾ ਕੇ ਕਿ ਅਸੀਂ ਖਰਚਾ ਚੱਕਦੇ ਆਪਣੇ ਕੀਤੇ ਕੰਮਾਂ ਦਾ, ਕਿਸੇ ਦੇ ਕੀਤੀਆਂ ਗੱਡੀਆਂ 'ਚ ਕਰਤੂਤਾਂ ਦਾ ਨਹੀਂ, ਠੀਕ ਹੈ। ਤੇ ਮੈਨੂੰ ਲੱਗਦਾ ਕਿ ਇਹ ਸਿਰਫ ਤਾਂ ਤੁਸੀਂ ਪਹਿਲਾਂ ਮੈਨੂੰ ਇਹ ਕਹਿੰਦੇ ਪਏ ਹੈਗੇ ਕਿ ਸਿਰਫ ਸਾਡਾ ਕੰਮ ਆ ਦੁਨੀਆ ਦੇ ਜੇ ਕੋਈ ਗਲਤ ਚੀਜ਼ਾਂ ਨੂੰ ਪ੍ਰਮੋਟ ਕਰਦਾ ਜਾਂ ਉਹ ਉਹ ਧਰਮ ਨੂੰ ਪ੍ਰਮੋਟ ਕਰਦਾ, ਉਹ ਨਹੀਂ ਹੈਗਾ ਸਹੀ। ਆਪਾਂ ਸਿੱਖ ਆ ਤੇ ਉਹ ਚੀਜ਼ਾਂ ਹੀ ਰੋਕਣੀਆਂ ਵਾ। ਤੇ ਮੈਨੂੰ ਲੱਗਦਾ ਕਿ ਜਿਹੜਾ ਸਿੱਖ ਹੈਗਾ ਇਹ ਸੱਚਾ ਸਿੱਖ ਹੈਗਾ, ਜਿੱਥੋਂ ਤੱਕ ਮੈਨੂੰ ਨੌਲੇਜ ਆ, ਉਹ ਕਦੇ ਵੀ ਕਿਸੇ ਦੀ ਧੀ, ਮਾਂ, ਭੈਣ ਨੂੰ ਇੱਦਾਂ ਸਟੋਰੀਆਂ 'ਚ ਗਲਤ ਨਹੀਂ ਬੋਲਦਾ। ਮੈਂ ਆਪਣੀ ਗਲਤੀ ਮੰਨਦੀ ਹਾਂ ਕਿ ਮੇਰੇ ਤੋਂ ਗਲਤੀ ਹੋਈ, ਪਰ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਉਹ ਪੁਰਾਣੀ ਗੱਲ ਤੱਕ ਜਾਣਾ ਚਾਹੀਦਾ ਹੈਗਾ, ਕਿਉਂਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਆਪਣੀ ਗੱਲ ਸਿਰਫ ਸਟੋਰੀ ਦੀ ਹੀ ਹੁੰਦੀ ਪਈ ਸੀਗੀ। ਤੇ ਬਾਕੀ ਪੁਰਾ- ਜੇ ਕੋਈ ਕਿਸੇ ਕੋਈ ਇਹੋ ਜਿਹੀ ਗਲਤੀ ਹੋ ਵੀ ਜਾਂਦੀ ਹੈ ਨਾ ਸਿੱਖ ਧਰਮ ਦੇ ਵਿੱਚ, ਜਿੱਥੋਂ ਤੱਕ ਮੈਨੂੰ ਲੱਗਦਾ, ਤੇ ਕੋਈ ਵੀ ਉਹ ਜਿਹੜਾ ਕੋਈ ਸੱਚਾ ਸਿੱਖ ਹੋਊਗਾ ਨਾ, ਉਹ ਚੀਜ਼ ਤੇ ਪਰਦੇ ਪਾਉਂਦਾ ਕਿ ਨਹੀਂ ਯਾਰ, ਉਹ ਵੀ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਆ, ਨਾ ਕਿ ਉਹਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਂਦਾ ਸਾਹਮਣੇ ਕਿ ਉਹ ਇੱਦਾਂ ਕਰਦੀ, ਉਹ ਉੱਦਾਂ ਕਰਦੀ ਹੈ, ਠੀਕ ਹੈ। ਤੇ ਚਲੋ ਬਾਕੀ ਠੀਕ ਹੈ, ਓਕੇ, ਮੈਂ ਤੁਹਾਨੂੰ ਹੁਣ ਵੀ ਗਲਤ ਨਹੀਂ ਬੋਲੂੰਗੀ, ਪਰ ਮੈਂ ਸੱਚ ਦਾ ਸਾਥ ਦਊਂਗੀ। ਤੁਹਾਡੇ ਪਿੱਛੇ ਸਪੋਰਟ ਆ, ਬਹੁਤ ਸਪੋਰਟ ਆ, ਠੀਕ ਹੈ। ਤੁਸੀਂ ਤਾਂ ਕਰਕੇ ਮੈਨੂੰ ਗਲਤ ਵੀ ਬੋਲੋ, ਜਿੱਦਾਂ ਮਰਜ਼ੀ ਬੋਲੋ, ਤੁਹਾਨੂੰ ਕਿਸੇ ਦਾ ਡਰ ਨਹੀਂ ਹੈਗਾ ਤੇ ਮੇਰੇ ਪਿੱਛੇ ਕੋਈ ਸਪੋਰਟ ਨਹੀਂ ਹੈਗੀ, ਠੀਕ ਹੈ। ਪਰ ਮੈਂ ਸੱਚ ਦਾ ਸਾਥ ਦਊਂਗੀ, ਜਿੱਥੇ ਮੈਂ ਸਹੀ ਹਾਂ ਮੈਂ ਗੱਲ ਆਪਣੀ ਖੁੱਲ੍ਹ ਕੇ ਕਲੀਅਰ ਕਰੂੰਗੀ। ਬੇਸ਼ੱਕ ਮੈਨੂੰ ਲੋਕ ਗਲਤ ਬੋਲਣ, ਜਿੱਦਾਂ ਮਰਜ਼ੀ ਬੋਲਣ, ਪਰ ਜਿਹੜੀ ਗੱਲ ਸੱਚ ਆ ਉਹ ਸੱਚ ਆ। ਮੈਂ ਸੋਸ਼ਲ ਮੀਡੀਆ ਪ੍ਰੂਫ ਸਮੇਤ ਸਾਰਾ ਕੁਝ ਦੱਸਿਆ ਹੈ, ਮੈਂ ਕੁਛ ਵੀ ਇੱਦਾਂ ਬੋਲ ਕੇ ਨਹੀਂ ਦੱਸਿਆ, ਫਾਲਤੂ ਕੁਛ ਵੀ ਨਹੀਂ, ਪ੍ਰੂਫ ਸਮੇਤ ਸਾਰਾ ਕੁਛ ਬੋਲੀ ਹਾਂ, ਠੀਕ ਹੈ। ਹੈਲੋ, ਜਿਵੇਂ ਤੁਹਾਨੂੰ ਪਤਾ ਹੈ ਕਿ ਮੈਂ ਸੋਸ਼ਲ ਮੀਡੀਆ ਤੇ Live ਹੋਈ ਸੀਗੀ, ਠੀਕ ਹੈ, ਤੇ ਉਹ ਮੈਂ ਆਪਣੀ ਗੱਲ ਕਲੀਅਰ ਕਰਨ ਵਾਸਤੇ Live ਹੋਈ ਸੀਗੀ। ਮੈਂ ਕਿਸੇ ਨੂੰ ਕੁਛ ਵੀ ਗਲਤ ਨਹੀਂ ਗਾ ਬੋਲਿਆ ਉਹਦੇ ਵਿੱਚ। ਮੈਂ ਸਿਰਫ ਗੱਲ ਕਲੀਅਰ ਕੀਤੀ ਕਿ ਮੈਂ ਸੋਸ਼ਲ ਮੀਡੀਆ ਤੇ ਕਿਉਂ ਆਈ, ਮੈਂ ਸਟੋਰੀਆਂ ਕਿਉਂ ਪਾਉਂਦੀ ਜਾਂ ਦੁਬਾਰਾ ਪਾਉਣੀਆਂ ਕਿਉਂ ਸਟਾਰਟ ਕੀਤੀਆਂ, ਠੀਕ ਹੈ। ਤੇ ਉਹਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਜੀ ਨੇ ਮੈਨੂੰ ਸਟੋਰੀ ਲਗਾਈ ਹੈ ਮੇਰੇ ਤੇ ਕਿ ਮੈਂ ਉਹਨਾਂ ਨੂੰ ਕਿਹਾ ਹੈਗਾ ਕਿ ਜ- ਜਿਹੜਾ ਬੰਦਾ ਕਿਸੇ ਮੈਨੂੰ ਸੋਸ਼ਲ ਮੀਡੀਆ ਤੋਂ ਆਉਣ ਤੋਂ ਰੋਕਦਾ, ਮੈਂ ਸੋਸ਼ਲ ਮੀਡੀਆ ਤੇ ਕਿਉਂ ਹੀ ਮੇਰੀ ਫੈਮਿਲੀ ਕਰਕੇ ਆਈ ਹਾਂ, ਉਹ ਫਿਰ ਖਰਚਾ ਚੱਕਣ, ਮੈਂ ਪ੍ਰਮੋਸ਼ਨਾਂ ਨਹੀਂ ਕਰਦੀ। ਤੇ ਉਹਨਾਂ ਨੇ ਕਿਹਾ, ਪਹਿਲਾਂ ਕਿਹਾ ਕਿ ਅਸੀਂ ਖਰਚਾ ਚੱਕ ਲਾਂਗੇ, ਮੁੜ ਕੇ ਉਹ ਮੈਸੇਜ ਡਿਲੀਟ ਕਰਤਾ, ਠੀਕ ਹੈ। ਤੇ ਹੁਣ ਉਹ ਕਹਿੰਦੇ ਪਏ ਕਿ ਸਟੋਰੀ ਦੇ ਵਿੱਚ ਲਾ ਕੇ ਸ਼ਰੇਆਮ ਲੋਕਾਂ ਨੂੰ ਸ਼ੋਅ ਕਰਵਾ ਕੇ ਕਿ ਅਸੀਂ ਖਰਚਾ ਚੱਕਦੇ ਆਪਣੇ ਕੀਤੇ ਕੰਮਾਂ ਦਾ, ਕਿਸੇ ਦੇ ਕੀਤੀਆਂ ਗੱਡੀਆਂ 'ਚ ਕਰਤੂਤਾਂ ਦਾ ਨਹੀਂ, ਠੀਕ ਹੈ। ਤੇ ਮੈਨੂੰ ਲੱਗਦਾ ਕਿ ਇਹ ਸਿਰਫ ਤਾਂ ਤੁਸੀਂ ਪਹਿਲਾਂ ਮੈਨੂੰ ਇਹ ਕਹਿੰਦੇ ਪਏ ਹੈਗੇ ਕਿ ਸਿਰਫ ਸਾਡਾ ਕੰਮ ਆ ਦੁਨੀਆ ਦੇ ਜੇ ਕੋਈ ਗਲਤ ਚੀਜ਼ਾਂ ਨੂੰ ਪ੍ਰਮੋਟ ਕਰਦਾ ਜਾਂ ਉਹ ਉਹ ਧਰਮ ਨੂੰ ਪ੍ਰਮੋਟ ਕਰਦਾ, ਉਹ ਨਹੀਂ ਹੈਗਾ ਸਹੀ। ਆਪਾਂ ਸਿੱਖ ਆ ਤੇ ਉਹ ਚੀਜ਼ਾਂ ਹੀ ਰੋਕਣੀਆਂ ਵਾ। ਤੇ ਮੈਨੂੰ ਲੱਗਦਾ ਕਿ ਜਿਹੜਾ ਸਿੱਖ ਹੈਗਾ ਇਹ ਸੱਚਾ ਸਿੱਖ ਹੈਗਾ, ਜਿੱਥੋਂ ਤੱਕ ਮੈਨੂੰ ਨੌਲੇਜ ਆ, ਉਹ ਕਦੇ ਵੀ ਕਿਸੇ ਦੀ ਧੀ, ਮਾਂ, ਭੈਣ ਨੂੰ ਇੱਦਾਂ ਸਟੋਰੀਆਂ 'ਚ ਗਲਤ ਨਹੀਂ ਬੋਲਦਾ। ਮੈਂ ਆਪਣੀ ਗਲਤੀ ਮੰਨਦੀ ਹਾਂ ਕਿ ਮੇਰੇ ਤੋਂ ਗਲਤੀ ਹੋਈ, ਪਰ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਉਹ ਪੁਰਾਣੀ ਗੱਲ ਤੱਕ ਜਾਣਾ ਚਾਹੀਦਾ ਹੈਗਾ, ਕਿਉਂਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਆਪਣੀ ਗੱਲ ਸਿਰਫ ਸਟੋਰੀ ਦੀ ਹੀ ਹੁੰਦੀ ਪਈ ਸੀਗੀ।
ਤੇ ਬਾਕੀ ਜੇ ਕੋਈ ਕਿਸੇ ਕੋਈ ਇਹੋ ਜਿਹੀ ਗਲਤੀ ਹੋ ਵੀ ਜਾਂਦੀ ਹੈ ਨਾ ਸਿੱਖ ਧਰਮ ਦੇ ਵਿੱਚ, ਜਿੱਥੋਂ ਤੱਕ ਮੈਨੂੰ ਲੱਗਦਾ, ਤੇ ਕੋਈ ਵੀ ਉਹ ਜਿਹੜਾ ਕੋਈ ਸੱਚਾ ਸਿੱਖ ਹੋਊਗਾ ਨਾ, ਉਹ ਚੀਜ਼ ਤੇ ਪਰਦੇ ਪਾਉਂਦਾ ਕਿ ਨਹੀਂ ਯਾਰ, ਉਹ ਵੀ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਆ, ਨਾ ਕਿ ਉਹਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਂਦਾ ਸਾਹਮਣੇ ਕਿ ਉਹ ਇਦਾਂ ਕਰਦੀ, ਉਹ ਉਦਾਂ ਕਰਦੀ ਹੈ, ਠੀਕ ਹੈ। ਤੇ ਚਲੋ ਬਾਕੀ ਠੀਕ ਹੈ, ਓਕੇ, ਮੈਂ ਤੁਹਾਨੂੰ ਹੁਣ ਵੀ ਗਲਤ ਨਹੀਂ ਬੋਲੂੰਗੀ, ਪਰ ਮੈਂ ਸੱਚ ਦਾ ਸਾਥ ਦਊਂਗੀ। ਤੁਹਾਡੇ ਪਿੱਛੇ ਸਪੋਰਟ ਆ, ਬਹੁਤ ਸਪੋਰਟ ਆ, ਠੀਕ ਹੈ। ਤੁਸੀਂ ਤਾਂ ਕਰਕੇ ਮੈਨੂੰ ਗਲਤ ਵੀ ਬੋਲੋ, ਜਿੱਦਾਂ ਮਰਜ਼ੀ ਬੋਲੋ, ਤੁਹਾਨੂੰ ਕਿਸੇ ਦਾ ਡਰ ਨਹੀਂ ਹੈਗਾ ਤੇ ਮੇਰੇ ਪਿੱਛੇ ਕੋਈ ਸਪੋਰਟ ਨਹੀਂ ਹੈਗੀ, ਠੀਕ ਹੈ। ਪਰ ਮੈਂ ਸੱਚ ਦਾ ਸਾਥ ਦਊਂਗੀ, ਜਿੱਥੇ ਮੈਂ ਸਹੀ ਹਾਂ ਮੈਂ ਗੱਲ ਆਪਣੀ ਖੁੱਲ੍ਹ ਕੇ ਕਲੀਅਰ ਕਰੂੰਗੀ। ਬੇਸ਼ੱਕ ਮੈਨੂੰ ਲੋਕ ਗਲਤ ਬੋਲਣ, ਜਿੱਦਾਂ ਮਰਜ਼ੀ ਬੋਲਣ, ਪਰ ਜਿਹੜੀ ਗੱਲ ਸੱਚ ਆ ਉਹ ਸੱਚ ਆ। ਮੈਂ ਸੋਸ਼ਲ ਮੀਡੀਆ ਪ੍ਰੂਫ ਸਮੇਤ ਸਾਰਾ ਕੁਝ ਦੱਸਿਆ ਹੈ, ਮੈਂ ਕੁਛ ਵੀ ਇੱਦਾਂ ਬੋਲ ਕੇ ਨਹੀਂ ਦੱਸਿਆ, ਫਾਲਤੂ ਕੁਛ ਵੀ ਨਹੀਂ, ਪ੍ਰੂਫ ਸਮੇਤ ਸਾਰਾ ਕੁਝ ਬੋਲੀ ਹਾਂ, ਠੀਕ ਹੈ।